ਵੀਡੀਓ ਧਿਆਨ ਦੇ ਨਾਲ ਸੁਣਨਾ। ਮਨਪ੍ਰੀਤ ਸਿੰਘ ਮੰਨਾ ਅਕਸਰ ਜੋ ਮੁੱਦੇ ਚੁੱਕਦਾ ਰਹਿੰਦਾ ਸੋਸ਼ਲ ਮੀਡੀਆ ਤੇ, ਚਾਹੇ ਉਹ ਸਰਕਾਰ ਦੇ ਹੋਣ, ਚਾਹੇ ਸਰਕਾਰ ਤੋਂ ਪਰਾਂ ਹੋਣ, ਚਾਹੇ ਕਹਿਣ ਦਾ ਭਾਵ ਕਿ ਕਾਂਗਰਸੀ ਹੋਣ, ਚਾਹੇ ਅਕਾਲੀ ਹੋਣ, ਚਾਹੇ ਭਾਜਪਾ ਵਾਲੇ ਹੋਣ, ਉਹ ਹਮੇਸ਼ਾ ਜਿਹੜਾ ਮੁੱਦੇ ਚੁੱਕਦਾ ਰਹਿੰਦਾ। ਉਹਨਾਂ ਨੇ ਇੱਕ ਵੱਡਾ ਸਵਾਲ ਖੜ੍ਹਾ ਕਰ ਦਿੱਤਾ ਆਮ ਆਦਮੀ ਪਾਰਟੀ ਉੱਤੇ। ਤੁਹਾਨੂੰ ਵੀਡੀਓ ਵੀ ਸੁਣਾਵਾਂਗੇ। ਤੁਹਾਨੂੰ ਪਹਿਲਾਂ ਮੋਟਾ-ਮੋਟਾ ਦੱਸ ਦਈਏ ਕਿ ਵੱਡੇ ਸਵਾਲ ਕੀ ਖੜ੍ਹੇ ਕੀਤੇ ਆਮ ਆਦਮੀ ਪਾਰਟੀ ਤੇ। ਉਹਨੇ ਇੱਕ ਆਮ ਆਦਮੀ ਪਾਰਟੀ ਦੀ ਇੱਕ ਬੀਬੀ ਆ MLA, ਉਹ 'ਤੇ ਵੱਡੇ ਦੋਸ਼ ਲਾਏ ਨੇ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਟਰੱਕ ਦਾ ਕਾਰੋਬਾਰ ਆ ਕਰਦਾ ਕਿ ਜਿਹਦੇ ਕੋਲੇ 30-40 ਟਰੱਕ ਨੇ, ਤੇ ਉਹ MLA ਬੀਬੀ ਆਪਣੇ ਅਫਸਰਾਂ ਰਾਹੀਂ ਕਹਿ ਰਹੀ ਆ ਉਹਨੂੰ ਵੀ 5.5 ਲੱਖ ਦਾ ਟੈਂਟ ਮੇਰੇ ਮੁੰਡੇ ਦੇ, ਜਾਣੀ ਕਿ MLA ਆ ਜਿਹੜੀ ਬੀਬੀ, ਉਹਦੇ ਪੁੱਤਰ ਦੇ ਵਿਆਹ ਉੱਤੇ 5.5 ਲੱਖ ਦਾ ਟੈਂਟ ਫਰੀ ਲਾ ਦੇਵੇ ਅਤੇ ਨਾਲ ਹੀ ਜੇ ਆਪਣਾ ਕਾਰੋਬਾਰ ਚਲਾਉਣਾ ਤੇ 2 ਲੱਖ ਰੁਪਇਆ ਮਹੀਨਾ ਦਿਆ ਕਰੇ। ਇਹ ਮਨਪ੍ਰੀਤ ਸਿੰਘ ਮੰਨੇ ਦੇ ਵੱਡੇ ਸਵਾਲ ਨੇ, ਵੱਡੇ ਇਲਜ਼ਾਮ ਨੇ। ਪਹਿਲਾਂ ਤੁਹਾਨੂੰ ਇਹ ਵੀਡੀਓ ਸੁਣਾ ਦਿਆਂ, ਸਾਰੀ ਵੀਡੀਓ ਸੁਣਿਓ ਧਿਆਨ ਦੇ ਨਾਲ ਤੇ ਉਸ ਤੋਂ ਬਾਅਦ ਆਪਾਂ ਫਿਰ ਅੱਗੇ ਗੱਲਬਾਤ ਕਰਦੇ ਹਾਂ।
ਕ੍ਰਿਮੀਨਲ ਗੈਂਗਸਟਰ ਦੇ ਨਾਲੋਂ ਪੋਲੀਟੀਕਲ ਗੈਂਗਸਟਰ ਜਿਹੜੇ ਉਹ ਜ਼ਿਆਦਾ ਤਾਕਤਵਰ ਆ, ਉਹ ਜ਼ਿਆਦਾ ਲੁੱਟਦੇ ਆ ਲੋਕਾਂ ਨੂੰ। ਇਹਦੀ ਤਾਜ਼ੀ ਉਦਾਹਰਨ ਜਿਹੜੀ ਤੁਹਾਨੂੰ ਮੈਂ ਦੇ ਰਿਹਾ, ਦੁਆਬੇ ਦੀ ਇੱਕ MLA ਆ ਤੁਹਾਡੀ, ਉਹਦੇ ਹਲਕੇ ਦੇ ਵਿੱਚੋਂ ਸਾਡੇ ਇੱਕ ਸ਼ਹਿਰ ਦਾ ਟਰਾਂਸਪੋਰਟਰ ਆ, ਉਹਦੇ 30 ਤੋਂ 35 ਟਰੱਕ ਜਿਹੜੇ ਉਹ ਰੋਜ਼ ਨਿਕਲਦੇ ਆ ਔਰ ਉਹ MLA ਆਪਣੇ SDM ਤੇ DSP ਨੂੰ ਇਹ ਕਹਿ ਕੇ ਉਹਦੀਆਂ ਗੱਡੀਆਂ ਬੰਦ ਕਰਾ ਰਹੀ ਹੈ ਵੀ ਇਹਦੇ ਕੋਲੋਂ ਜਾਂ ਤੇ ਮੇਰੇ ਬੇਟੇ ਦੇ ਵਿਆਹ ਦੇ ਉੱਤੇ 5.5 ਲੱਖ ਰੁਪਈਏ ਦਾ ਟੈਂਟ ਲਵਾ ਦਿਓ ਤੇ ਜੇ ਇਹਦੇ ਨਾਲ ਨਾਲ ਇਹਨੇ ਅੱਗੋਂ ਕੰਮ ਕਰਨਾ ਤੇ 2 ਲੱਖ ਰੁਪਈਆ ਮੈਨੂੰ ਮਹੀਨਾ ਦਿੱਤਾ ਜਾਵੇ। ਉਹ ਅਫਸਰ ਆਪ ਉਸ ਬੰਦੇ ਨੂੰ ਕਹਿ ਰਹੇ ਆ ਕਿ ਸਾਡੇ ਉੱਤੇ MLA ਦਾ ਦਬਾਅ ਆ, ਕਿਸੇ ਤਰੀਕੇ ਤੁਸੀਂ ਮੈਨੇਜ ਕਰੋ। ਫਿਰ ਮੈਨੂੰ ਦੱਸੋ, ਇਹਨਾਂ ਤਰੀਕਿਆਂ ਦੇ ਨਾਲ ਪੰਜਾਬ ਸੁਧਰਨਾ ਕਿਵੇਂ ਆ? ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਮਾਨ ਜੀ, ਤੁਹਾਡਾ ਇੱਕ ਬਿਆਨ ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਲੱਗਾ, ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਰੋਕਣ ਲਈ ਜ਼ਿਲ੍ਹੇ ਦੇ DCs, SSPs, SHOs ਤੇ ਹੋਰ ਜਿਹੜੇ ਮਹਿਕਮਿਆਂ ਦੇ ਸੰਬੰਧਿਤ ਅਧਿਕਾਰੀ ਨੇ, ਉਹ ਜ਼ਿੰਮੇਵਾਰ ਹੋਇਆ ਕਰਨਗੇ ਤੇ ਉਹਨਾਂ ਦਾ ਜਿਹੜਾ ਫੀਡਬੈਕ ਹੈ ਉਹ ਹਲਕਾ ਵਿਧਾਇਕ ਤੋਂ ਲਿਆ ਜਾਊਗਾ, ਉਹਨਾਂ ਕੋਲੋਂ ਰਿਪੋਰਟ ਇਹਦੀ ਲਈ ਜਾਊਗੀ। ਬਹੁਤ ਵਧੀਆ ਤੇ ਸ਼ਲਾਘਾਯੋਗ ਕਦਮ ਹੈ ਤੁਹਾਡਾ। ਇਹ ਵੀ ਯਾਦ ਕਰਾ ਦਿਆਂ ਕਿ ਇਹ ਹੁਕਮ ਸ਼ਾਇਦ ਤੁਸੀਂ ਤੀਜੀ ਚੌਥੀ ਵਾਰ ਦਿੱਤਾ ਆਪਣੇ 3 ਸਾਲ ਦੇ ਜਿਹੜੇ ਕਾਰਜਕਾਲ ਦੇ ਵਿੱਚ ਆ, ਪਰ ਪੰਜਾਬ ਦੇ ਹਾਲਾਤ ਉੱਥੇ ਦੇ ਉੱਥੇ ਖੜ੍ਹੇ ਆ, ਸਗੋਂ ਹੋਰ ਬਦਤਰ ਹੁੰਦੇ ਜਾਂਦੇ ਆ। ਵੋਟਾਂ ਦੇ ਲਾਲਚ 'ਚ ਹਰ ਪਾਰਟੀ ਮੁਫਤਖੋਰੀ ਦੀ ਆਦਤ ਪਾ ਰਹੀ ਹੈ, ਪੰਜਾਬ ਨੂੰ ਤਬਾਹ ਕਰ ਰਹੀ ਹੈ, ਪਰ ਇਹ ਕੋਈ ਵੀ ਨਹੀਂ ਸੋਚਦਾ, ਕਿਸੇ ਪਾਰਟੀ ਦਾ ਵੀ ਹੋਵੇ, ਕਿ ਪੰਜਾਬ ਦਾ ਰੈਵਨਿਊ ਆਉਣਾ ਕਿੱਥੋਂ ਹੈ, ਪੰਜਾਬ ਨੂੰ ਖੁਸ਼ਹਾਲ ਕਿਸ ਤਰ੍ਹਾਂ ਬਣਾਉਣਾ ਵਾ। ਆ ਇੱਕ ਬਿਜਲੀ ਬੋਰਡ ਦੇ ਇੰਜੀਨੀਅਰ ਐਸੋਸੀਏਸ਼ਨ ਨੇ ਤੁਹਾਨੂੰ ਚਿੱਠੀ ਲਿਖੀ ਹੈ ਮਾਨ ਸਾਹਿਬ 6/12/2024 ਨੂੰ, ਜਿਹਦੇ ਵਿੱਚ ਉਹ ਡਿਟੇਲ ਦਿੰਦੇ ਨੇ। ਆ ਡਿਟੇਲ ਹੈ ਮੇਰੇ ਕੋਲ, ਸਾਰੀ ਡਾਟਾ ਹੈ ਇਹਦਾ।
ਕਿ ਸਾਡਾ ਜਿਹੜਾ ਸਬਸਿਡੀ ਹੈ ਬਿੱਲ ਦਾ ਬਕਾਇਆ, ਉਹ 4500 ਕਰੋੜ ਰੁਪਈਆ ਤੁਹਾਡੀ ਸਰਕਾਰ ਵੱਲ ਪੈਂਡਿੰਗ ਹੈ। ਪਿਛਲੇ ਸਾਲ ਦਾ ਬਕਾਇਆ 5500 ਕਰੋੜ ਰੁਪਈਆ ਪੈਂਡਿੰਗ ਹੈ ਤੇ ਵੱਖ-ਵੱਖ ਸਰਕਾਰੀ ਜਿਹੜੇ ਵਿਭਾਗ ਨੇ ਤੁਹਾਡੇ, ਉਹਨਾਂ ਦੇ ਵਿੱਚੋਂ ਬਿਜਲੀ ਦਾ ਬਿੱਲ ਨਾ ਆਉਣ ਕਰਕੇ 3600 ਕਰੋੜ ਰੁਪਈਆ ਉਹ ਸਾਡਾ ਬਕਾਇਆ। 13,600 ਕਰੋੜ ਰੁਪਈਆ ਸਰਕਾਰ ਕੋਲੋਂ ਬਿਜਲੀ ਬੋਰਡ ਨੇ ਲੈਣਾ ਔਰ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਸਪਲਾਈ ਦੇ ਵਿੱਚ ਵਿਘਨ ਪੈ ਸਕਦਾ ਵਾ। ਸਾਡੇ ਵਾਸਤੇ ਨਿਰੰਤਰ ਜਿਹੜੀ ਸਪਲਾਈ ਕਰਨੀ ਉਹ ਬਹੁਤ ਜ਼ਿਆਦਾ ਔਖੀ ਹੋ ਗਈ ਆ। ਔਰ ਅੱਗੇ ਆਓ, ਕੱਲਾ ਇੱਕ ਡਾਟਾ ਨਹੀਂ ਹੈ। ਦੂਜੀ ਜਿਹੜੀ ਰਿਪੋਰਟ ਹੈ ਉਹ 4 ਫਰਵਰੀ ਨੂੰ ਅਖਬਾਰਾਂ ਦੇ ਵਿੱਚ ਲੱਗੀ ਹੈ ਕਿ PRTS, Punbus ਤੇ ਰੋਡਵੇਜ਼ ਇਹਨਾਂ ਵੱਲੋਂ ਤੁਹਾਡੇ ਵੱਲ 702 ਕਰੋੜ ਰੁਪਈਆ ਜਿਹੜਾ ਬਕਾਇਆ ਕੱਢਿਆ ਗਿਆ, ਜਿਹਦੇ ਵਿੱਚ ਹਰ ਮਹੀਨਾ ਜਿਹੜਾ ਬੱਸਾਂ ਦੇ ਵਿੱਚ ਸਫ਼ਰ ਜਿਹੜਾ ਫ੍ਰੀ ਹੁੰਦਾ ਵਾ, 58 ਕਰੋੜ ਰੁਪਈਏ ਦਾ ਮਹੀਨੇ ਦਾ ਜਿਹੜਾ ਸਫ਼ਰ ਫ੍ਰੀ ਹੁੰਦਾ ਵਾ, ਉਹ ਬਕਾਇਆ ਨਾ ਦੇਣ ਕਰਕੇ 10% ਬੱਸਾਂ ਜਿਹੜੀਆਂ ਵਾ ਉਹਨਾਂ ਦੇ ਟਾਇਰ ਪੈਣ ਵਾਲੇ ਆ, ਉਹ ਖਲੋ ਗਈਆਂ ਨੇ। ਅੱਗੋਂ ਨਵੀਆਂ ਜਿਹੜੀਆਂ ਬੱਸਾਂ ਖਰੀਦਣੀਆਂ ਹੀ ਮੁਸ਼ਕਲ ਹੋ ਚੁੱਕੀਆਂ ਨੇ। ਆਹ ਜਿਹੜੀ ਟਰਾਂਸਪੋਰਟ ਸਿਸਟਮ ਦਾ ਸਾਡਾ ਹਾਲ ਹੁੰਦਾ ਜਾਂਦਾ ਵਾ। ਤੀਜੀ ਜਿਹੜੀ ਆ, 12/2/25 ਨੂੰ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ ਕਿ ਪੰਜਾਬ ਦੇ 99 ਸਕੂਲ, 89 ਜਿਹੜੇ ਗਰਲ ਸਕੂਲ ਨੇ, ਜਿਨ੍ਹਾਂ ਦੇ ਵਿੱਚ ਕੁੜੀਆਂ ਪੜ੍ਹਦੀਆਂ ਨੇ, ਉਹ ਟਾਇਲਟ ਨਾ ਹੋਣ ਕਰਕੇ ਬੱਚੀਆਂ ਜਿਹੜੀਆਂ ਉੱਥੋਂ ਪੜ੍ਹਾਈ ਛੱਡ ਰਹੀਆਂ ਨੇ, ਜਿਹਦੇ ਵਿੱਚ 18 ਸਕੂਲ ਜਿਹੜੇ ਗੁਰਦਾਸਪੁਰ ਦੇ ਆ, 8 ਸਕੂਲ ਜਿਹੜੇ ਅੰਮ੍ਰਿਤਸਰ ਦੇ ਵਿੱਚ ਪੈਂਦੇ ਆ। ਆਹ ਹਾਲਾਤ ਨੇ ਪੰਜਾਬ ਦੇ ਵੀ ਟਾਇਲਟ ਨਾ ਹੋਣ ਕਰਕੇ ਸੂਬੇ ਦੀਆਂ ਬੱਚੀਆਂ ਜਿਹੜੀਆਂ ਪੜ੍ਹਾਈ ਛੱਡਣ ਲਈ ਮਜਬੂਰ ਹੋ ਰਹੀਆਂ ਨੇ, ਤੇ ਫਿਰ ਇਹ ਸੂਬਾ ਸੁਧਰਨਾ ਕਿੱਥੋਂ ਆ, ਇਹਦੇ ਹਾਲਾਤ ਕਿੱਥੋਂ ਸੁਧਰਨੇ ਆ? ਇੱਕ ਸੋਧ ਇਸ ਸਟੇਟਮੈਂਟ ਦੇ ਨਾਲ ਤੁਹਾਨੂੰ ਇਹ ਵੀ ਕਰਨੀ ਚਾਹੀਦੀ ਸੀ ਕਿ ਜਿਹੜੇ MLA ਅਫਸਰਾਂ ਤੋਂ ਗਲਤ ਕੰਮ ਕਰਾਉਂਦੇ ਆ, ਉਹਨਾਂ ਦਾ ਫੀਡਬੈਕ ਕਿਸ ਤੋਂ ਲੈਣਾ ਵਾ, ਉਹਨਾਂ ਦਾ ਫੀਡਬੈਕ ਵੀ ਅਫਸਰ ਦਿਆ ਕਰਨਗੇ। ਇਹ ਵੀ ਇਹਦੇ ਵਿੱਚ ਸੁਧਾਰ ਕਰਨਾ ਜ਼ਰੂਰੀ ਸੀਗਾ। ਪੰਜਾਬ ਨੂੰ ਸੁਧਾਰਨਾ, ਰੈਵਨਿਊ ਕਿੱਥੋਂ ਇਕੱਠਾ ਕਰਨਾ ਵਾ, ਇਹਦੀ ਸ਼ੁਰੂਆਤ ਤੇ ਕਰੋ। ਜੋ ਜੋ ਕੰਮ ਤੁਸੀਂ ਕਹੇ ਸੀ, ਸਭ ਤੋਂ ਪਹਿਲਾ ਕੰਮ ਆ ਜਿਹੜਾ ਉਹ ਰੇਤਾ ਤੋਂ ਹੀ ਕਰ ਲਓ, ਜਿਹੜਾ ਮੈਂ ਅੱਜ ਤੁਹਾਨੂੰ ਕਹਿਣ ਲੱਗਾ ਵਾਂ। ਤੁਸੀਂ ਕਿਹਾ ਸੀਗਾ ਕਿ 20,000 ਕਰੋੜ ਰੁਪਈਆ ਰੇਤ ਤੋਂ ਕਮਾਵਾਂਗੇ ਜਦੋਂ ਸਾਡੀ ਸਰਕਾਰ ਆ ਜਾਊਗੀ। ਪਰ ਈਅਰ ਇੱਕ ਸਾਲ ਦਾ ਅਸੀਂ 20,000 ਕਰੋੜ ਰੁਪਈਆ ਰੇਤਾ ਤੋਂ ਇਕੱਠਾ ਕਰਿਆ ਕਰਾਂਗੇ। ਮੈਂ ਨਹੀਂ ਕਹਿੰਦਾ 20,000 ਕਰੋੜ ਰੁਪਈਆ ਇਕੱਠਾ ਕਰੋ, ਕਿਉਂਕਿ ਪੋਲੀਟੀਸ਼ੀਅਨ ਜਿਹੜੇ ਉਹ ਝੂਠ ਮਾਰਦੇ ਹੁੰਦੇ ਆ, ਉਹ ਲਾਰੇ ਲਾਉਂਦੇ ਹੁੰਦੇ ਆ ਲੋਕਾਂ ਨੂੰ ਆਪਣੇ ਮਗਰ ਲਾਉਣ ਲਈ, ਵੋਟਾਂ ਲੈਣ ਲਈ, ਸੱਤਾ 'ਚ ਆਉਣ ਤੋਂ ਪਹਿਲਾਂ। ਮੈਂ ਨਹੀਂ ਕਹਿੰਦਾ 20,000 ਕਰੋੜ ਰੁਪਈਆ ਇਕੱਠਾ ਕਰੋ, ਪਰ ਕੁਝ ਤੇ ਇਕੱਠਾ ਕਰੋ ਯਾਰ। ਰੇਤਾ ਅੱਜ ਵੀ ਓਨੀ ਨਿਕਲ ਰਹੀ ਆ, ਕੰਸਟਰਕਸ਼ਨ ਦੇ ਕੰਮ ਪੂਰੇ ਪੰਜਾਬ 'ਚ ਉਸੇ ਤਰੀਕੇ ਚੱਲ ਰਹੇ ਆ ਜਿਵੇਂ ਪਹਿਲਾਂ ਚੱਲਦੇ ਸੀਗੇ, ਕੰਮ ਉਸੇ ਤਰੀਕੇ ਚੱਲ ਰਹੇ ਆ, ਪਰ ਪੰਜਾਬ ਦੀ ਰੇਤਾ ਦਾ ਪੈਸਾ ਜਾ ਕਿੱਥੇ ਰਿਹਾ ਵਾ, ਇਹਦਾ ਰੈਵਨਿਊ ਕੌਣ ਲੈ ਕੇ ਜਾ ਰਿਹਾ ਵਾ? ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ ਲੱਗ ਰਹੀਆਂ ਕਿ ਬੇਖੌਫ ਜਿਹੜਾ ਰੇਤ ਮਾਫੀਆ ਵਾ। ਅੱਜ ਵੀ ਲੱਗੀ ਅਖਬਾਰ ਦੇ ਵਿੱਚ ਖਬਰ। ਕੀ ਖੌਫ ਤੁਹਾਡਾ ਮਾਨ ਸਾਹਿਬ ਸਿਰਫ ਵਿਰੋਧੀ ਨੇਤਾਵਾਂ ਦੇ ਉੱਤੇ ਤੇ ਜਿਹੜੇ ਤੁਹਾਡੇ ਖਿਲਾਫ ਆਵਾਜ਼ ਚੁੱਕਦੇ ਆ ਉਹਨਾਂ ਲਈ ਆ ਤੁਹਾਡਾ ਖੌਫ? ਰੇਤ ਮਾਫੀਆ ਤੁਹਾਡਾ ਖੌਫ ਖਾਣ ਦੀ ਬਜਾਏ ਪੰਜਾਬ ਨੂੰ ਖਾਈ ਜਾ ਰਿਹਾ, ਪੰਜਾਬ ਦੀ ਧਰਤੀ ਨੂੰ ਖਾਈ ਜਾ ਰਿਹਾ, ਪੰਜਾਬ ਦਾ ਰੈਵਨਿਊ ਖਾਈ ਜਾ ਰਿਹਾ। ਉਹਨਾਂ ਦੇ ਉੱਤੇ ਖੌਫ ਤੁਸੀਂ ਕਦੋਂ ਜਮਾਉਣਾ ਵਾ? ਉਹਨਾਂ ਦੇ ਵਿੱਚ ਆਪਣਾ ਡਰ ਜਿਹੜਾ ਉਹ ਕਦੋਂ ਪੈਦਾ ਕਰਨਾ ਵਾ? ਸੋਸ਼ਲ ਮੀਡੀਆ, ਅਖਬਾਰਾਂ ਦੇ ਵਿੱਚ ਰੋਜ਼ ਦੁਹਾਈ ਦਿੱਤੀ ਜਾ ਰਹੀ ਆ, ਰੋਜ਼ ਦੀਆਂ ਖਬਰਾਂ ਇਹਦੇ ਉੱਤੇ ਬਣ ਰਹੀਆਂ ਕਿ ਅੰਮ੍ਰਿਤਸਰ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ, ਰੋਪੜ 'ਚ, ਜੀਰਕਪੁਰ ਦੇ ਵਿੱਚ ਨਜਾਇਜ਼ ਮਾਈਨਿੰਗ ਜਿਹੜੀ ਉਹ ਜ਼ੋਰਾਂ ਦੇ ਉੱਤੇ ਆ। ਮਤਲਬ ਇਹਦੇ ਨਾਲ ਜਿਹੜਾ ਲਾਸ ਹੋ ਰਿਹਾ ਪੰਜਾਬ ਦੀ ਜਨਤਾ ਦਾ, ਪੰਜਾਬ ਦੇ ਰੈਵਨਿਊ ਦਾ, ਇਹਦੀ ਭਰਪਾਈ ਕਿਹਨੇ ਕਰਨੀ ਆ? ਕੀ ਇਹ ਜਿਹੜੀ ਨਜਾਇਜ਼ ਮਾਈਨਿੰਗ ਆ, ਤੁਸੀਂ ਮੰਨ ਸਕਦੇ ਹੋ ਵੀ ਤੁਹਾਡੇ MLA, ਤੁਹਾਡੇ ਮੰਤਰੀਆਂ ਦੀ ਮਰਜ਼ੀ ਤੋਂ ਬਿਨਾਂ ਹੋ ਰਹੀ ਆ? ਉਹਨਾਂ ਦੇ ਖਿਲਾਫ ਕਾਰਵਾਈ ਕਦੋਂ ਕਰੋਗੇ? ਉਹਨਾਂ MLA ਤੇ ਮੰਤਰੀਆਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਤੁਸੀਂ ਅਫਸਰਾਂ ਦੀ ACR, ਜਿਹਨੂੰ ਕਹਿੰਦੇ ਆ ਐਨੂਅਲ ਕੌਨਫੀਡੈਂਸ਼ੀਅਲ ਜਿਹੜੀ ਰਿਪੋਰਟ ਹੁੰਦੀ ਆ, ਉਹ ਲਿਖਣ ਦੇ ਅਧਿਕਾਰ ਦੇ ਰਹੇ ਹੋ, ਤੇ ਫਿਰ ਉਹ ਉਹਨਾਂ ਨੂੰ ਅੱਗੋਂ ਰੋਕਣਗੇ ਕਿਵੇਂ? ਉਹ ਅਫਸਰ ਤੇ ਹੋਰ ਤੁਹਾਡੇ MLA ਮੰਤਰੀਆਂ ਤੋਂ ਡਰਨਗੇ ਔਰ ਉਹਨਾਂ ਦੇ ਗੈਰ ਕਾਨੂੰਨੀ ਜਿਹੜੇ ਕੰਮ ਚੱਲਦੇ ਆ, ਜਿੱਥੋਂ ਉਹਨਾਂ ਦਾ ਮਾਫੀਆ ਦੇ ਨਾਲ ਹਿੱਸੇਦਾਰੀਆਂ ਪਾਈਆਂ ਵਾ, ਉਹਨਾਂ ਦੇ ਵਿੱਚ ਵਿਘਨ ਨਹੀਂ ਪਊਗਾ। ਅਫਸਰ ਉਹਨਾਂ ਨੂੰ ਰੋਕਣੋਂ ਡਰਨਗੇ, ਉਹ ਤੇ ਦੱਸਣਗੇ ਹੀ ਨਹੀਂ ਵੀ ਮਤਲਬ ਜਦੋਂ MLA ਨੇ ਸਾਡੀ ਰਿਪੋਰਟ ਜਾਰੀ ਕਰਨੀ, ACR ਉਹਨੇ ਲਿਖਣੀ ਆ, ਫਿਰ ਉਹਨਾਂ ਨੂੰ ਰੋਕਣ ਦੀ ਹਿੰਮਤ ਕਿਵੇਂ ਕੋਈ ਅਫਸਰ ਕਰੂਗਾ? ਇਸ ਤਰ੍ਹਾਂ ਪੰਜਾਬ ਨਹੀਂ ਸੁਧਰਨਾ ਮਾਨ ਸਾਹਿਬ। ਇੱਕ ਚਿੱਠੀ 6/2/2025 ਨੂੰ ਆ ਫਰਵਰੀ ਦੇ ਵਿੱਚ ਪਿਛਲੇ ਹਫਤੇ ਬਿਜਲੀ ਬੋਰਡ ਇੰਜੀਨੀਅਰ ਐਸੋਸੀਏਸ਼ਨ ਨੇ ਮਾਨ ਸਾਹਿਬ ਤੁਹਾਨੂੰ ਵੀ ਲਿਖੀ ਹੈ ਤੇ ਮੇਰਾ ਖਿਆਲ ਵਿਜੀਲੈਂਸ ਨੂੰ ਵੀ ਉਹਦੀ ਚਿੱਠੀ ਲਿਖੀ ਹੈ, ਜਿਹਦੇ ਵਿੱਚ ਉਹ ਲਿਖਦੇ ਨੇ ਕਿ ਵਿਜੀਲੈਂਸ ਵਿਭਾਗ ਉਹਦੀ ਜਾਂਚ ਕਰ ਰਿਹਾ ਵਾ। ਉਹਦੇ ਵਿੱਚ ਤੁਹਾਡੇ ਜਿਹੜੇ ਪੋਲੀਟੀਕਲ ਬੰਦੇ ਆ, MLA ਮੰਤਰੀ ਆ, ਉਹ ਉਹਨਾਂ ਕੋਲੋਂ ਉਹਨਾਂ ਜ਼ਿਲ੍ਹਿਆਂ 'ਚ ਲੱਗਣ ਦੇ ਬਦਲੇ ਪਾਰਟੀ ਫੰਡ ਦੇ ਨਾਂ ਦੇ ਉੱਤੇ ਪੈਸੇ ਮੰਗ ਰਹੇ ਆ। ਇਸ ਤਰ੍ਹਾਂ ਪੰਜਾਬ ਕਿਵੇਂ ਸੁਧਰੂਗਾ? ਨਹੀਂ ਤਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਦੂਰ ਦੁਰਾਡੇ ਬਦਲ ਦਿੱਤਾ ਜਾਊਗਾ। ਇੱਕ ਵੱਖਰੀ ਤਰ੍ਹਾਂ ਦਾ ਖੌਫ ਜਿਹੜਾ ਪੈਦਾ ਕੀਤਾ ਜਾ ਰਿਹਾ ਬਦਲੀਆਂ ਦੇ ਨਾਂ ਦੇ ਉੱਤੇ, ਡਰਾਉਣ ਦੇ ਨਾਂ ਦੇ ਉੱਤੇ। ਇਹਨਾਂ ਦੇ ਉੱਤੇ, ਇਹਨਾਂ ਕੋਲੋਂ ਤੁਸੀਂ ACR ਲਿਖਾਓਗੇ ਅਫਸਰਾਂ ਦੀ, ਜੇ ਅਫਸਰ ਉਹਨਾਂ ਨੂੰ ਪੈਸੇ ਨਹੀਂ ਦੇਣਗੇ, ਉਹਨਾਂ ਨੂੰ ਮਹੀਨਾ ਨਹੀਂ ਦੇਣਗੇ, ਤੇ ਉਹ ACR ਉਹਨਾਂ ਦੀ ਕਿਵੇਂ, ਜਿਹੜੀ ਐਨੂਅਲ ਕੌਨਫੀਡੈਂਸ਼ੀਅਲ ਰਿਪੋਰਟ ਹੈ, ਉਹ ਕਿਵੇਂ ਠੀਕ ਲਿਖਿਆ ਕਰਨਗੇ? ਇਹਨਾਂ ਦੇ ਉੱਤੇ ਕਾਰਵਾਈ ਕਰਨ ਲਈ ਵੀ, ਇਹਨਾਂ ਦੀ ACR, ਜਿਹੜੇ ਤੁਹਾਡੇ MLA ਮੰਤਰੀ ਆ, ਇਹਨਾਂ ਦੀ ACR report ਲਿਖਣ ਲਈ ਵੀ ਤੁਸੀਂ ਆਪਣੀ ਇੱਕ ਟੀਮ ਦਾ ਗਠਨ ਕਰੋ, ਜਿਹੜੇ ਤੁਹਾਡੇ ਇਹਦੇ ਬਾਰੇ ਵੀ ਦੱਸਿਆ ਕਰਨ। ਸਾਰੀ ਜਿਹੜੀ ਮਤਲਬ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ। ਇਸ ਤਰੀਕੇ ਪੰਜਾਬ ਨਹੀਂ ਸੁਧਰਨਾ। ਪੰਜਾਬ ਨੂੰ ਸੁਧਾਰਨ ਲਈ ਤੁਹਾਨੂੰ ਆਪਣਾ ਸ਼ੁਰੂਆਤੀ ਜਿਹੜਾ ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਕਿ ਤੁਹਾਨੂੰ ਜਿਹੜਾ ਸ਼ੁਰੂਆਤੀ ਮੁੱਖ ਮੰਤਰੀ ਵਾਲਾ ਰੁੱਖ ਆ, ਉਹ ਅਪਣਾਉਣਾ ਪੈਣਾ। MLA ਮੰਤਰੀ ਗਲਤੀ ਕਰਦਾ, ਵਿਰੋਧੀਆਂ ਦੇ ਨਾਲ ਨਾਲ ਚੁੱਕ ਕੇ ਉਹਨੂੰ ਵੀ ਅੰਦਰ ਸੁੱਟੋ, ਜਿਵੇਂ ਤੁਸੀਂ ਪਹਿਲਾਂ ਪਹਿਲ ਕੀਤਾ ਸੀਗਾ, ਆਪਣੇ MLA ਤੇ ਆਪਣੇ ਮੰਤਰੀ ਅੰਦਰ ਦਿੱਤੇ ਸੀਗੇ। ਫੇਰ ਪੰਜਾਬ ਸੁਧਰਨਾ ਵਾ, ਫੇਰ ਪੰਜਾਬ ਦਾ ਰੈਵਨਿਊ ਸੁਧਰਨਾ ਵਾ, ਫੇਰ ਪੰਜਾਬ ਦੇ ਬੱਚੇ ਬਚਣੇ ਆ। ਪੰਜਾਬ ਦਾ ਵਪਾਰੀ, ਅੱਗੇ ਮੈਂ ਹੋਰ ਤੁਹਾਨੂੰ ਇੱਕ ਮਿਸਾਲ ਦੇਣ ਲੱਗਾ, ਪੰਜਾਬ ਦਾ ਵਪਾਰੀ ਪਹਿਲਾਂ ਹੀ ਡਰਿਆ ਆ, ਕੋਈ ਇੱਥੇ ਇੰਡਸਟਰੀ ਨਹੀਂ ਆ ਰਹੀ, ਲਾਅ ਐਂਡ ਆਰਡਰ ਜਿਹੜਾ ਉਹ ਬੁਰੀ ਤਰ੍ਹਾਂ ਮਤਲਬ ਨਕਾਰਿਆ ਵਾ, ਮਤਲਬ ਲਾਅ ਐਂਡ ਆਰਡਰ ਹੈ ਹੀ ਨਹੀਂ, ਕਿਤੇ ਵੀ ਕੋਈ ਲਾਅ ਐਂਡ ਆਰਡਰ ਨਜ਼ਰ ਨਹੀਂ ਆਉਂਦਾ। ਵਪਾਰੀ ਇੱਥੇ ਕੰਮ ਕਰਨ ਤੋਂ ਡਰ ਰਿਹਾ ਵਾ। ਇੱਕ ਪਾਸੇ ਤੇ ਕ੍ਰਿਮੀਨਲ ਗੈਂਗਸਟਰ ਆ ਜਿਹੜੇ ਵਪਾਰੀਆਂ ਨੂੰ ਲੁੱਟਦੇ ਆ, ਉਹਨਾਂ ਨੂੰ ਫੋਨ ਕਰਕੇ ਫਿਰੌਤੀਆਂ ਮੰਗਦੇ ਆ, ਤੇ ਦੂਜੇ ਪਾਸੇ ਤੁਹਾਡੇ ਪੋਲੀਟੀਕਲ ਗੈਂਗਸਟਰ ਆ, ਤਾਜ਼ੀ ਉਦਾਹਰਨ ਉਹਦੀ ਆ ਜਿਹੜੀ ਮੈਂ ਤੁਹਾਨੂੰ ਦੇਣ ਲੱਗਾ ਵੀ ਉਹ ਨਹੀਂ ਛੱਡਦੇ। ਕ੍ਰਿਮੀਨਲ ਗੈਂਗਸਟਰ ਦੇ ਨਾਲੋਂ ਪੋਲੀਟੀਕਲ ਗੈਂਗਸਟਰ ਜਿਹੜੇ ਉਹ ਜ਼ਿਆਦਾ ਤਾਕਤਵਰ ਆ, ਉਹ ਜ਼ਿਆਦਾ ਲੁੱਟਦੇ ਆ ਲੋਕਾਂ ਨੂੰ। ਇਹਦੀ ਤਾਜ਼ੀ ਉਦਾਹਰਨ ਜਿਹੜੀ ਤੁਹਾਨੂੰ ਮੈਂ ਦੇ ਰਿਹਾ, ਦੁਆਬੇ ਦੀ ਇੱਕ MLA ਆ ਤੁਹਾਡੀ, ਉਹਦੇ ਹਲਕੇ ਦੇ ਵਿੱਚੋਂ ਸਾਡੇ ਇੱਕ ਸ਼ਹਿਰ ਦਾ ਟਰਾਂਸਪੋਰਟਰ ਆ, ਉਹਦੇ 30 ਤੋਂ 35 ਟਰੱਕ ਜਿਹੜੇ ਉਹ ਰੋਜ਼ ਨਿਕਲਦੇ ਆ ਔਰ ਉਹ MLA ਆਪਣੇ SDM ਤੇ DSP ਨੂੰ ਇਹ ਕਹਿ ਕੇ ਉਹਦੀਆਂ ਗੱਡੀਆਂ ਬੰਦ ਕਰਾ ਰਹੀ ਹੈ ਵੀ ਇਹਦੇ ਕੋਲੋਂ ਜਾਂ ਤੇ ਮੇਰੇ ਬੇਟੇ ਦੇ ਵਿਆਹ ਦੇ ਉੱਤੇ 5.5 ਲੱਖ ਰੁਪਈਏ ਦਾ ਟੈਂਟ ਲਵਾ ਦਿਓ ਤੇ ਜੇ ਇਹਦੇ ਨਾਲ ਨਾਲ ਇਹਨੇ ਅੱਗੋਂ ਕੰਮ ਕਰਨਾ ਤੇ 2 ਲੱਖ ਰੁਪਈਆ ਮੈਨੂੰ ਮਹੀਨਾ ਦਿੱਤਾ ਜਾਵੇ। ਉਹ ਅਫਸਰ ਆਪ ਉਸ ਬੰਦੇ ਨੂੰ ਕਹਿ ਰਹੇ ਆ ਕਿ ਸਾਡੇ ਉੱਤੇ MLA ਦਾ ਦਬਾਅ ਆ, ਕਿਸੇ ਤਰੀਕੇ ਤੁਸੀਂ ਮੈਨੇਜ ਕਰੋ। ਫਿਰ ਮੈਨੂੰ ਦੱਸੋ, ਇਹਨਾਂ ਤਰੀਕਿਆਂ ਦੇ ਨਾਲ ਪੰਜਾਬ ਸੁਧਰਨਾ ਕਿਵੇਂ ਆ? ਇਹਦੇ ਵਿੱਚ ਵਪਾਰ ਆਉਣਾ ਕਿਵੇਂ ਆ? ਇਹ ਮੇਰੀ ਸਮਝ ਤੋਂ ਤੇ ਪਰੇ ਆ। ਇਹ ਕੰਮ ਤੇ ਕਦੀ ਅਕਾਲੀ ਕਾਂਗਰਸੀਆਂ ਨਹੀਂ ਸੀ ਕੀਤੇ, ਜਿਹੜੇ ਤੁਹਾਡੇ ਬੰਦੇ ਪੰਜਾਬ ਦੇ ਵਿੱਚ ਇਹ ਕੰਮ ਕਰ ਰਹੇ ਆ। ਮੇਰੀ ਹੁਣ ਵੀ ਬੇਨਤੀ ਹੈ ਮਾਨ ਸਾਹਿਬ ਤੁਹਾਨੂੰ ਕਿ 2 ਸਾਲ ਅਜੇ ਵੀ ਤੁਹਾਡੇ ਕੋਲ ਬਚੇ ਆ, ਹੁਣ ਹੀ ਸ਼ਹੀਦ ਭਗਤ ਸਿੰਘ ਦੀ ਸੋਚ ਦੇ ਉੱਤੇ ਪਹਿਰਾ ਦੇ ਦਿਓ। ਪੰਜਾਬ ਪਹਿਲਾਂ ਹੀ 4 ਤੋਂ 5 ਲੱਖ ਰੁਪਈਏ ਦੇ ਕਰੋੜ, 4 ਤੋਂ 5 ਲੱਖ ਕਰੋੜ ਦੇ ਕਰਜ਼ੇ ਦੇ ਹੇਠ ਆ ਗਿਆ। ਇਹਦਾ ਬਾਰਡਰ ਖੋਲ੍ਹਣ ਦੇ ਉੱਤੇ ਜ਼ੋਰ ਦਿਓ, ਸਾਰੀਆਂ ਪਾਰਟੀਆਂ ਵਾਲੇ ਰਲ ਕੇ ਇੱਥੋਂ ਸਾਡਾ ਇੰਡੋ ਪਾਕ ਵਪਾਰ ਚੱਲੇ, ਜਿਹਦੇ ਨਾਲ ਪੰਜਾਬ ਖੁਸ਼ਹਾਲ ਹੋ ਸਕਦਾ ਵਾ, ਸਾਡਾ ਕਰਜ਼ਾ ਲੱਥੇ, ਸਾਡੇ ਨੌਜਵਾਨ ਜਿਹੜੇ ਉਹ ਕ੍ਰਿਮੀਨਲ ਬਣਨ ਤੋਂ ਬਚਣ, ਸਾਡੇ ਨੌਜਵਾਨ ਨਸ਼ਿਆਂ ਤੋਂ ਬਚਣ, ਬੱਚੇ ਕੰਮ ਕਰਨ, ਇੱਜ਼ਤ ਮਾਣ ਵਾਲਾ ਉਹਨਾਂ ਨੂੰ ਕੰਮ ਮਿਲੇ। ਵਿਰੋਧੀ ਪਾਰਟੀਆਂ ਨੂੰ ਵੀ ਇਸ ਮੁੱਦੇ ਦੇ ਉੱਤੇ ਗੰਭੀਰਤਾ ਨਾਲ ਸੋਚਣਾ ਪਊਗਾ। ਟੀਚਾ ਵਿਰੋਧੀਆਂ ਦਾ ਵੀ ਇਹ ਨਹੀਂ ਹੋਣਾ ਚਾਹੀਦਾ ਕਿ ਪੰਜਾਬ 'ਚ ਸਰਕਾਰ ਕਿਵੇਂ ਬਣਾਉਣੀ ਆ, ਮੁਫਤਖੋਰੀ ਦੇ ਲਾਲਚ ਦੇ ਕੇ ਪੰਜਾਬ ਨੂੰ ਹੋਰ ਤਬਾਹ ਕਿਵੇਂ ਕਰਨਾ ਵਾ। ਟੀਚਾ ਇਹ ਹੋਣਾ ਚਾਹੀਦਾ ਕਿ ਪੰਜਾਬ ਬਚਾਉਣਾ ਕਿਵੇਂ ਆ, ਪੰਜਾਬ ਨੂੰ ਇਸ ਦੌਰ ਦੇ ਵਿੱਚੋਂ ਕਿੱਦਾਂ ਕੱਢਣਾ ਵਾ। ਇਸ ਸਾਰੇ ਦੇ ਉੱਤੇ ਫੋਕਸ ਕਰਨ ਦੀ ਲੋੜ ਹੈ, ਇਸ ਸਾਰੇ ਦੇ ਉੱਤੇ ਅੱਜ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਮੈਂ ਫਿਰ ਅਖੀਰ ਦੇ ਵਿੱਚ ਤੁਹਾਨੂੰ ਕਹਿੰਦਾ ਵਾਂ ਕਿ 2 ਸਾਲ ਅਜੇ ਵੀ ਤੁਹਾਡੇ ਕੋਲ ਬਚੇ ਆ, ਆਪਣੀ ਚੰਗੀ ਛਾਪ ਛੱਡੋ। 2 ਸਾਲਾਂ ਦੇ ਵਿੱਚ ਸੁਧਾਰਨ ਤੇ ਕੋਈ ਆਵੇ ਤੇ ਮੇਰਾ ਖਿਆਲ ਆ ਵੀ 2 ਮਹੀਨੇ ਹੀ ਬੜੇ ਹੁੰਦੇ ਆ। 2 ਸਾਲਾਂ ਦੇ ਵਿੱਚ ਵੀ ਪੰਜਾਬ ਬਹੁਤ ਜ਼ਿਆਦਾ ਸੁਧਰ ਸਕਦਾ। ਇਹਦੇ ਕੋਲ ਆਪਣੇ ਸਰੋਤ ਨੇ ਰੈਵਨਿਊ ਦੇ, ਇਹਦੇ ਨਾਲ ਵਪਾਰ ਖੁੱਲ੍ਹਣ ਨਾਲ ਸਾਡਾ ਸਾਰਾ ਪੰਜਾਬ ਖੁਸ਼ਹਾਲ ਹੋ ਸਕਦਾ ਵਾ। ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰੋ, ਨਾ ਕਿ ਇੱਕ ਦੂਜੇ ਨੂੰ ਸਿਰਫ ਭੰਡੀ ਪ੍ਰਚਾਰ ਤੋਂ, ਗਾਲਾਂ ਕੱਢਣ ਤੋਂ, ਵਿਰੋਧੀਆਂ ਨੂੰ ਗਾਲਾਂ ਕੱਢ ਲਈਆਂ, ਵਿਰੋਧੀਆਂ ਨੇ ਤੁਹਾਨੂੰ ਭੰਡ ਦਿੱਤਾ, ਇਹਦੇ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋ ਰਿਹਾ। 15-20 ਸਾਲ ਤੋਂ ਪੰਜਾਬ ਉੱਜੜ ਗਿਆ ਵਾ। ਮੇਰੀ ਸਾਰੇ ਪਾਰਟੀਆਂ ਵਾਲਿਆਂ ਨੂੰ ਬੇਨਤੀ ਆ ਕਿ ਮੇਨ ਪੰਜਾਬ ਦੇ ਜਿਹੜੇ ਕੰਮ ਕਰਨ ਵਾਲੇ ਆ, ਇੱਕ ਦੂਜੇ ਨੂੰ ਮਾੜਾ ਚੰਗਾ ਬੋਲਣ ਨਾਲੋਂ ਇਹਨਾਂ ਦੇ ਉੱਤੇ ਜ਼ੋਰ ਦਿੱਤਾ ਜਾਵੇ ਕਿ ਪੰਜਾਬ ਬਚਾਉਣਾ ਕਿੱਦਾਂ ਵਾ, ਪੰਜਾਬ ਦੇ ਵਿੱਚ ਸਹੀ ਅਗਵਾਈ ਕਿਸ ਤਰ੍ਹਾਂ ਦੇਣੀ ਆ, ਪੰਜਾਬ ਨੂੰ ਖੁਸ਼ਹਾਲ ਕਿਸ ਤਰ੍ਹਾਂ ਬਣਾਉਣਾ ਵਾ। ਸਾਰੇ ਮਿਲ ਕੇ ਇਹਦੇ ਉੱਤੇ ਕੰਮ ਕਰੀਏ। ਪੰਜਾਬ ਅੱਜ ਵੀ ਉੱਜੜ ਰਿਹਾ। ਇਕੱਲਾ ਇਹਨਾਂ ਬਿਆਨਾਂ ਦੇ ਨਾਲ, ਇਹਨਾਂ ਹੁਕਮਾਂ ਦੇ ਨਾਲ ਕੁਝ ਨਹੀਂ ਹੋਣਾ। ਇਹਨਾਂ ਨੂੰ ਇੰਪਲੀਮੈਂਟ ਵੀ ਕਰੋ ਤੇ ਜਿਹੜਾ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਵੀ ਦਿਓ।
ਵੀਡੀਓ ਤੁਸੀਂ ਸੁਣ ਲਈ ਸਾਰੀ ਕਿ ਕਿਵੇਂ ਮਨਪ੍ਰੀਤ ਸਿੰਘ ਮੰਨੇ ਵੱਲੋਂ ਜਿਹੜਾ ਵੱਡੇ ਸਵਾਲ ਚੁੱਕੇ ਗਏ ਨੇ ਆਮ ਆਦਮੀ ਪਾਰਟੀ ਤੇ, ਤੇ ਨਾਲ ਦੂਜੀਆਂ ਪਾਰਟੀਆਂ ਨੂੰ ਵੀ ਜਿਹੜੀ ਨਸੀਹਤ ਦਿੱਤੀ ਗਈ ਆ। ਹੁਣ ਇੱਥੋਂ ਜ਼ਾਹਰ ਹੁੰਦਾ ਗਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਇਹੋ ਜਿਹਾ ਕੁਝ ਚੱਲ ਰਿਹਾ ਗਾ। ਬੇਸ਼ੱਕ ਭਗਵੰਤ ਮਾਨ ਵੱਲੋਂ ਜਦੋਂ ਪਾਰਟੀ ਬਣਦੀ, ਆਮ ਆਦਮੀ ਪਾਰਟੀ, ਸ਼ੁਰੂ ਦੇ ਵਿੱਚ ਹੀ ਜਿਹੜਾ ਮਾਨਸਾ ਦਾ ਵਿਧਾਇਕ ਆ ਜਿਹੜਾ ਵਿਜੇ ਸਿੰਗਲਾ, ਜਿਹੜਾ ਮੰਤਰੀ ਬਣਾਇਆ ਸੀ ਤੇ ਉਸ ਨੂੰ ਜਿਹੜਾ ਟੰਗ ਦਿੱਤਾ ਸੀ, ਜਾਣੀ ਕਿ ਮੰਤਰੀ ਦਾ ਅਹੁਦਾ ਉਹ ਤੋਂ ਖੋਹ ਲਿਆ ਸੀ ਕਿ ਉਹਦੇ ਕੋਲ, ਭਗਵੰਤ ਮਾਨ ਕੋਲ ਉਹਦੀਆਂ ਆਡੀਓ ਵੀਡੀਓ ਸਭ ਕੁਛ ਆ ਕਿ ਉਹ ਰਿਸ਼ਵਤ ਮੰਗਦਾ ਸੀ 1%।
ਇਹ ਕਹਿਣ ਤੇ ਵਿਧਾਇਕ ਨੂੰ, ਜਿਹੜਾ ਵਿਧਾਇਕ ਰਹਿ ਗਿਆ ਪਰ ਅਜੇ ਵੀ ਉਸੇ ਪਾਰਟੀ 'ਚ ਤੁਰਿਆ ਫਿਰਦਾ ਹੈਗਾ, ਤੇ ਆ ਮੁਕਤਸਰ ਦਾ ਡੀਸੀ ਵੀ ਟੰਗਿਆ ਹੈਗਾ। ਹੋਰ ਬਥੇਰੇ ਜਿਹੜੇ ਫੜੇ ਗਏ ਨੇ ਜੋ ਰਿਸ਼ਵਤ ਲੈਂਦੇ ਸੀ, ਪਰ ਉਹ ਤਾਂ ਫੜੇ ਗਏ, ਉਹਨਾਂ ਉੱਤੇ ਗਾਇਤਾ ਡੇਗ ਦਿੱਤੀ। ਜਿਹੜੇ ਰਿਸ਼ਵਤ ਲੈਂਦੇ ਆ, ਫੜੇ ਜਾਂਦੇ ਆ, ਜਾ ਰਹੇ ਨੇ। ਪਰ ਭਗਵੰਤ ਮਾਨ ਜੀ, ਇਹ ਵੱਡੇ ਸਵਾਲ ਨੇ ਜੋ ਮਨਪ੍ਰੀਤ ਸਿੰਘ ਮੰਨਾ ਨੇ ਚੁੱਕੇ ਨੇ ਕਿ ਉਹ MLA ਕਿਹੜੀ ਬੀਬੀ ਆ ਜਿਹੜੀ ਕਹਿੰਦੀ ਆ ਕਿ ਮੇਰੇ ਮੁੰਡੇ ਉੱਤੇ, ਮੁੰਡੇ ਦੇ ਵਿਆਹ ਤੇ 5.5 ਲੱਖ ਦਾ ਟੈਂਟ ਲਗਾਓ ਤੇ 2 ਲੱਖ ਰੁਪਇਆ ਮਹੀਨਾ ਬੰਨੋ। ਕੀ ਇਹੋ ਜਿਹੇ MLA, MP ਕੀ ਆਮ ਆਦਮੀ ਪਾਰਟੀ ਦੇ ਵਿੱਚ ਰਹਿਣੇ ਚਾਹੀਦੇ ਨੇ? ਇਹਨਾਂ ਉੱਤੇ ਗੱਜ ਕਦੋਂ ਡਿੱਗੂਗੀ? ਇਹ ਭਗਵੰਤ ਮਾਨ ਨੂੰ ਦੇਖਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਗੱਲ ਇਹ ਸਾਫ਼ ਹੁੰਦੀ ਆ ਬਿਲਕੁਲ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਆ ਕਿ ਉਹ ਬੀਬੀ MLA ਤੇ ਜਿਹੜੀ ਕੀ ਭਗਵੰਤ ਮਾਨ ਗੱਜ ਡੇਗੂ ਆ। ਜਿਸ ਤਰ੍ਹਾਂ ਡੀਸੀਆਂ ਨੂੰ, ਐਸਐਸਪੀਆਂ ਨੂੰ ਜਾਂ ਐਸਐਚਓਆਂ ਨੂੰ ਬਰਖਾਸਤ ਕੀਤਾ ਜਾ ਰਿਹਾ ਹੈਗਾ, ਤਾਂ ਜਾਂ ਵਿਜੀਲੈਂਸ ਫੜ ਰਹੀ ਆ, ਪਰ ਇੱਕ ਬੀਬੀ ਸਿੱਧੇ ਰੁਪਈਏ ਮੰਗ ਰਹੀ ਆ MLA ਹੋਣ ਕਰਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਹੜਾ ਅਸਲ ਸੱਚਾਈ ਆ ਉਹ ਸਾਹਮਣੇ ਆ ਸਕੇ। ਮਨਪ੍ਰੀਤ ਸਿੰਘ ਦੇ ਜਿਹੜੇ ਮੰਨੇ ਦੇ ਨੇ, ਉਹ ਵੱਡੇ ਸਵਾਲ ਚੁੱਕੇ ਨੇ, ਵੱਡੇ ਕਟਹਿਰੇ ਦੇ ਵਿੱਚ ਖੜਾ ਕੀਤਾ ਹੈਗਾ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਸਰਕਾਰ। ਤੇ ਉਹ ਬੀਬੀ MLA ਕੌਣ ਆ? ਉਹ ਬੀਬੀ MLA ਤੇ ਇਹਦਾ ਜਿਹੜਾ ਪਤਾ ਲੱਗੂਗਾ ਤੇ ਵੱਡੇ ਖੁਲਾਸੇ ਹੋਣੇ ਨੇ, ਅਸਲ ਸੱਚ ਕੀ ਹੈ ਇਹਦੇ ਵਿੱਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।